ਚੱਲ ਅਰਜਨ, ਬਹਿ ਜਾ ਘੜੀ, ਆਉਣ ਲੱਗੀ ਆ ਕੁੜੀ। ਕੁੜੀ ਤੈਨੂੰ ਵਿਖਾਲ ਦਿੰਨੇ ਆ ਤੇ ਬਸ ਤੂੰ ਤੇ ਹਾਂ ਕਰ ਹੀ ਦੇਣੀ, ਮੈਨੂੰ ਯਕੀਨ ਹੈ। ਉਹ ਵੀ ਹਾਂ ਕਰ ਦੇ ਤੇ ਚੱਲ ਆਪਾਂ ਚਾਰ ਰਸਮਾਂ ਕਰੀਏ 2 ਦਿਨ ਚ ਤੇ ਵਿਆਹ ਕਰੀਏ।
ਚਲੋ, ਕੁੜੀ ਤੇ ਵੇਖ ਲਈਏ ਪਹਿਲੋਂ।
ਨਹੀਂ, ਤੂੰ ਸਟੀਲ ਦਾ ਕੱਪ ਲੈ ਲਾ।
ਮੈਂ ਕਿਹਾ ਮਾਸੀ ਨੂੰ ਪੁੱਛੋ ਸਹੀ, ਮੁੰਡਾ ਕਿੱਦਾਂ ਦਾ ਲੱਗਾ ਤੁਹਾਨੂੰ?
ਮੁੰਡਾ ਤੇ ਬਹੁਤ ਸੋਹਣਾ ਵਾ।
ਗੁਣ ਵੀ ਏਦਾਂ ਹੀ ਨੇ ਸੋਹਣੇ। ਹਾਂਜੀ।
ਸਾਡੀ ਕੁੜੀ ਨਾਲ ਜੱਚ ਵੀ ਜਾਣਾ ਵਾ। ਇਹਨਾਂ ਨੂੰ ਸਾਡੀ ਕੁੜੀ ਪਸੰਦ ਆ ਜਾਏ ਬਸ।
ਆ ਜੂਗੀ। ਦੇਖ ਲੈ, ਮੁੰਡਾ ਤੇਰੇ ਸਾਹਮਣੇ ਆ, ਕੋਈ ਕਮੀ ਨਹੀਂ ਮੁੰਡੇ 'ਚ।
ਨਹੀਂ, ਮੁੰਡਾ ਤੇ ਬਹੁਤ ਸੋਹਣਾ ਵਾ, ਚੁਣ ਕੇ ਲਿਆਂਦਾ ਤੁਸੀਂ।
ਲੈ, ਅਸੀਂ ਕਿਤੇ ਤੇਰੀ ਨਨਾਣ ਲਈ ਮਾੜਾ ਥੋੜਾ ਲੱਭਣਾ ਵਾ। ਅਸੀਂ ਤੇ ਬਸ ਇਹੋ ਚਾਹੁੰਦੇ ਆ ਕਿ ਆਪਣਾ ਘਰ ਵਸਾ ਲਏ। ਅਸੀਂ ਕਿਤੇ ਉਹਦੇ ਦੋਖੀ ਥੋੜੀ ਆ। ਨਨਾਣ ਤੇਰੀ ਕਿਹੜੀ ਮਾੜੀ ਆ? ਬਸ ਗੱਲ ਤੇ ਇਹ ਹੀ ਆ ਕਿ ਉਹਨੂੰ ਮੁੰਡਾ ਕੋਈ ਪਸੰਦ ਨਹੀਂ ਆਉਂਦਾ ਤੇ ਆਹ ਮੁੰਡੇ ਸਾਡੇ ਨੂੰ ਵੀ ਕੋਈ ਕੁੜੀ ਪਸੰਦ ਨਹੀਂ ਆਉਂਦੀ।
ਇਹਨਾਂ ਦੀ ਏਜ ਵੀ ਓਨੀ ਲੱਗਦੀ ਹੈ ਨਾ।
ਹਾਂ, ਇੱਕੋ ਜਿਹੇ ਨੇ ਦੋਵੇਂ। ਹੁਣ ਗੱਲ ਬਣ ਜੇ ਨਾ, ਜੋੜੀ ਜਚੂਗੀ ਬੜੀ।
ਬੜੀ ਜਚਣੀ ਆ।
ਸਾਡੀ ਕੁੜੀ ਬੜੀ ਸੋਹਣੀ ਹੈ, ਸਾਰਾ ਘਰ ਦਾ ਕੰਮ ਕਰਦੀ ਹੈ। ਉਹ ਗੱਲ ਵੱਖਰੀ ਹੈ ਵੀ ਭਾਬੀਆਂ ਕਰਦੀਆਂ ਨੇ, ਉਹਨੂੰ ਵੀ ਸਭ ਕੁਝ ਆਉਂਦਾ ਹੈ।
ਬੜੇ ਚੰਗੇ ਦੀਦੀ। ਉਹਨਾਂ ਨੂੰ ਬਸ ਇਹੀ ਹੀ ਕਿ ਸੇਵਕ ਵੀ ਵਿਆਹਿਆ ਜਾਵੇ ਛੋਟਾ, ਦੋਵੇਂ ਭਰਾ ਮੇਰੇ ਵਿਆਹੇ ਜਾਂਦੇ, ਮੈਂ ਫੇਰ ਵਿਆਹ ਕਰਾਉਣਾ ਵਾ। ਬਸ ਉਹਨਾਂ ਦੀ ਇਹੀ ਜਿੱਦ, ਇਹਦੇ ਕਰਕੇ ਲਮਕੇ ਪਏ।
ਚਲੋ ਬੁਲਾ ਲਓ ਫਿਰ।
ਵਧੀਆ ਗੱਲ ਹੈ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਡਈ ਆ, ਇਸ ਤੋਂ ਵਧੀਆ। ਅੱਜ ਕੱਲ੍ਹ ਕਿੱਥੇ ਸਿਆਣਪ ਹੁੰਦੀ ਕੁੜੀਆਂ 'ਚ ਇੰਨੀ।
ਸਹੀ ਗੱਲ, ਸਾਰਾ ਘਰ ਸਾਂਭਿਆ ਹੋਇਆ ਉਹਨਾਂ ਨੇ, ਹਨਾ?
ਹਾਂਜੀ। ਉਹ ਤੇ ਗੱਲ ਹੈ।
ਹਾਂਜੀ।
ਅਰਜਨ, ਵੇਖ ਲਾ, ਕੁੜੀ ਤੇਰੇ ਸਾਹਮਣੇ ਬੈਠੀ ਆ, ਪਸੰਦ ਆ ਤੈਨੂੰ ਕਿ ਨਹੀਂ? ਕੁੜੀ ਤੇਰੇ ਸਾਹਮਣੇ ਬੈਠੀ ਆ, ਆ ਵੇਖ ਲਾ ਹੁਣ, ਤੈਨੂੰ ਪਸੰਦ ਆ ਕਿ ਨਹੀਂ?
ਹਾਂਜੀ, ਬਾਕੀ ਜਿੱਦਾਂ ਤੁਸੀਂ ਕਰੋਗੇ, ਵਧੀਆ ਕਰੋਗੇ।
ਜੇ ਕੁਝ ਪੁੱਛਣਾ ਤੇ ਪੁੱਛ ਸਕਦੇ ਤੁਸੀਂ ਇੱਕ ਦੂਜੇ ਨੂੰ।
ਨਹੀਂ, ਕੋਈ ਨਹੀਂ।
ਅੰਜੂ।
ਹਾਂਜੀ ਦੀਦੀ।
ਵੇਖ ਲਾ ਮੁੰਡਾ, ਪਸੰਦ ਆ ਤੈਨੂੰ?
ਕੋਈ ਗੱਲ ਨਹੀਂ, ਮੈਂ ਭਾਬੀ ਨੂੰ ਬਾਅਦ ਚ ਦੱਸ ਦਾਂਗੀ।
ਨਹੀਂ, ਤੁਸੀਂ ਨਾ ਦੀਦੀ ਪੁੱਛ ਲਓ ਜੇ ਕੁਝ ਪੁੱਛਣਾ ਤੇ।
ਮੈਂ ਤੇ ਕਹਿੰਦੀ 5 ਮਿੰਟ ਆਪਾਂ ਬਾਹਰ ਬਹਿ ਜਾਈਏ, ਕੋਈ ਗੱਲ ਕਰ ਲੈਣ ਇੱਕ ਦੂਜੇ ਨਾਲ।
ਨਹੀਂ ਨਹੀਂ।
ਕਰ ਲਓ ਤਸੱਲੀ ਆਪਣੀ ਚੰਗੀ ਤਰ੍ਹਾਂ। ਤੁਸੀਂ ਵੀ ਪੁੱਛਣਾ ਕੁਛ ਤੇ ਅਰਜਨ ਪੁੱਛ ਲਓ।
ਨਹੀਂ, ਕੋਈ ਨਹੀਂ, ਜੋ ਕਰਨਗੇ, ਜੋ ਇਹਨਾਂ ਨੇ ਕੀਤਾ।
ਬਾਅਦ ਚ ਦੱਸ ਦਾਂਗੀ ਦੀਦੀ, ਕੋਈ ਗੱਲ ਨਹੀਂ।
ਲੈ ਸ਼ਦੈਣੇ, ਬਾਅਦ ਚ ਕੀ ਦੱਸਣਾ, ਤੂੰ ਹੁਣੇ ਦੱਸ ਕਿ ਤੈਨੂੰ ਮੁੰਡਾ ਪਸੰਦ ਆ ਕਿ ਨਹੀਂ ਪਸੰਦ।
ਮੈਂ ਤੇ ਕਹਿੰਦੀ ਮਿਠਾਈ ਦਾ ਡੱਬਾ ਵੀ ਹੁਣੇ ਲੈ ਆਉਂਦੇ ਆ ਤੇ ਮੂੰਹ ਮਿੱਠਾ ਕਰ ਦਈਏ ਇਹਨਾਂ ਦਾ।
ਨਹੀਂ ਤਾਂ ਸਗਨ ਧਰੀਏ ਤੁਹਾਡੇ ਦੋਵਾਂ ਦੇ।
ਆਹੋ, ਨਹੀਂ ਸਗਨ ਤੇ ਚਲੋ ਵੱਡਿਆਂ 'ਚ ਕਰਾਂਗੇ, ਮੰਮੀ ਡੈਡੀ ਨੂੰ ਬੁਲਾ ਕੇ ਚਲੋ ਮੂੰਹ ਮਿੱਠਾ ਕਰ ਦਿੰਦੇ, ਰੋਕਾ ਲਾ ਦਿੰਦੇ ਆ।
ਕੋਈ ਗੱਲ ਨਹੀਂ, ਹਰ ਚੀਜ਼ ਦਾ ਇੱਕ ਟਾਈਮ ਹੁੰਦਾ ਵਾ, ਫਿਰ ਕੀ ਹੈ। ਚਲੋ ਮੈਂ ਭਾਂਡੇ ਚੁੱਕਦੀ ਹਾਂ, ਠੀਕ ਹੈ? ਰੋਟੀ ਰੂਟੀ ਤੇ ਖਾਣਗੇ ਘਰ ਦੇ, ਮੈਂ ਬਣਾਉਂਦੀ ਹਾਂ।
ਜਵਾਬ ਦੇ ਦੇਣਾ ਸੀ ਉਹਨਾਂ ਨੂੰ ਕੋਈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਅੰਜੂ।
ਹਾਂਜੀ ਦੀਦੀ।
ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ। ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਮਿਲਦੇ। ਆਪਣਾ ਘਰ ਵਸਾ ਲਾ। ਜੇ ਮੁੰਡੇ 'ਚ ਕੋਈ ਕਮੀ ਹੈ ਤਾਂ ਦੱਸ।
ਨਹੀਂ ਨਹੀਂ, ਮੈਂ ਕਿਸੇ 'ਚ ਕਮੀ ਕਿਉਂ ਕੱਢਾਂਗੀ? ਕਮੀ ਸ਼ਾਇਦ ਮੇਰੇ 'ਚ ਕੋਈ ਹੋਏਗੀ ਨਾ, ਤਾਂ ਹੀ ਤੇ। ਕੋਈ ਗੱਲ ਨਹੀਂ।
ਚਲ ਦੱਸ ਦੇਣਗੇ, ਕੋਈ ਗੱਲ ਨਹੀਂ।
ਬਸ ਗੱਲ ਖਤਮ ਹੋ ਗਈ। ਮੈਂ ਭਾਂਡੇ ਚੁੱਕਣ ਲੱਗੀ, ਰੋਟੀ ਤਿਆਰ ਕਰਨ ਲੱਗੀ। ਦੀਦੀ, ਰੋਟੀ ਖਾ ਕੇ ਜਾਣਾ। ਮੇਰਾ ਤੁਹਾਡੇ ਨਾਲ ਬੜਾ ਪਿਆਰ ਹੈਗਾ ਹੈ, ਕਿਉਂਕਿ ਮੇਰੀ ਵੱਡੀ ਭਾਬੀ ਨਾਲ ਵੀ ਬੜਾ ਪਿਆਰ ਹੈ।
ਮੇਰੀ ਗੱਲ ਸੁਣ ਅੰਜੂ, ਅਸੀਂ ਨਾ ਛੇਤੀ ਜਾਣਾ ਵਾ।
ਰੋਟੀ ਖਾ ਕੇ ਆਏ ਹਾਂ ਅਸੀਂ ਇੱਥੋਂ।
ਇਹਨੇ ਥੋੜੀ ਜਿਹੀ ਸ਼ਾਪਿੰਗ ਕਰਨੀ ਹੈ।
ਦੀਦੀ, ਤੁਹਾਡੀ ਨੂੰਹ ਕਿਸ ਤਰ੍ਹਾਂ ਬੋਲਦੀ ਹੈ? ਮੈਂ ਉਹ ਤੋਂ ਵੱਡੀ ਆ।
ਬਸ ਬੇਇੱਜ਼ਤੀ ਕਰਾ ਕੇ ਰੱਖ।
ਚੱਲ ਕੋਈ ਨਹੀਂ ਹਰਪ੍ਰੀਤ, ਛੱਡ ਪਰੇ। ਮੇਰੀ ਗੱਲ ਸੁਣ ਭੈਣ, ਹੁਣ ਤੂੰ ਆ ਜੀ ਤੇ ਅਸੀਂ ਬਥੇਰੀ ਵਾਰ ਹੋ ਗਏ ਆ ਇੱਥੋਂ ਹੈ। ਤੂੰ ਵੇਖ ਲਈ ਆਪਣੇ ਘਰ ਦਾ ਹਿਸਾਬ ਕਿਤਾਬ।
ਕੋਈ ਨਹੀਂ। ਚਲ ਕੋਈ ਨਹੀਂ ਦੀਦੀ, ਤੁਸੀਂ ਉਧਰ ਵੇਖੋ ਸਿਮਰਤ ਕੀ ਕਰਨ ਦੀ।
ਚਲਾ ਨੀ ਹਰਪ੍ਰੀਤ।
ਚਲੋ ਮੈਂ ਭਾਂਡੇ ਭੁੰਡੇ ਤੇ ਚੁੱਕਾਂ।
ਹਾਂ, ਕੋਈ ਨਹੀਂ ਦੀਦੀ, ਬੈਠੋ ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ।
ਨਹੀਂ, ਕੋਈ ਗੱਲ ਨਹੀਂ, ਆ ਜਿਓ ਕਿਸੇ ਦਿਨ ਤੁਸੀਂ ਵੀ ਘਰ ਸਾਡੇ, ਭਾਵੇਂ ਲੈ ਆਇਓ ਇਹਨਾਂ ਨੂੰ ਨਾਲ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਅਸੀਂ ਤੇਰੇ ਨਾਲ ਥੋੜਾ ਨਾਰਾਜ਼ ਆ।
ਰਵੋ ਹਾਂ, ਅੱਜ ਇਹਨੇ ਬੜੀ ਨੇਰੀ ਲਿਆਉਣੀ ਜੇ ਮੇਰੀ।
ਪਤਾ ਕੀ ਆ, ਏਦਾਂ ਚੰਗਾ ਨਹੀਂ ਲੱਗਦਾ, ਘਰ ਆਇਆਂ ਦੀ ਬੇਇੱਜ਼ਤੀ ਕਰਨ ਵਾਲੀ ਗੱਲ ਹੈ।
ਨਹੀਂ, ਉਹ ਤੁਹਾਡੇ ਨਾਲ ਜਿੱਦਾਂ ਮਰਜ਼ੀ ਗੱਲ ਕਰ ਲੈਂਦੀ ਕਮਰੇ 'ਚ, ਏਦਾਂ ਥੋੜਾ ਅਸੀਂ ਵੀ ਚੁੱਪ ਰਹੀਏ ਸੀ ਤਾਂ ਉਹਦੇ ਥੱਲੇ ਲੱਗ ਗਏ।
ਇੱਕ ਗੱਲ ਦੱਸਾਂ, ਰਿਸ਼ਤਾ ਵੀ ਉਹਨੇ ਉਦਣ ਕਰਨਾ ਈ ਜਿੱਦਣ ਉਹਦੀ ਤੂੰ ਨੇਰੀ ਲਿਆਂਦੀ। 24 ਘੰਟੇ ਉਹ ਤੇਰੀ ਨੇਰੀ ਲਿਆਉਂਦੀ ਆ, ਤੇ ਜਿੱਦਣ ਤੁਸੀਂ ਕਰ ਸਕਦੀਆਂ ਜੇ, ਪਰ ਤੁਸੀਂ ਕਰਦੀਆਂ ਨਹੀਂ ਕੁਛ।
ਥੋੜਾ ਬੋਲਿਆ ਕਰੋ। ਆਹੋ।
ਜਿੱਦਣ ਤੁਸੀਂ ਨੇਰੀ ਲਿਆਓਗੀਆਂ ਨਾ, ਵੇਖੀ ਆ ਅੰਨਾ ਖਾਣਾ ਵੀ ਗਾੜੀ ਰੱਖ ਲਈ, ਜਾਂ ਨਾ ਰਿਸ਼ਤਾ ਕਰਾਊ ਤੇ ਮੇਰਾ ਨਾਮ ਉਤਾਰੀ।
ਆਹੋ, ਆ ਜਿਹੜਾ ਹਰਪ੍ਰੀਤ ਨੇ ਉਹਨੂੰ ਇੱਕ ਦੋ ਗੱਲਾਂ ਕਹਿਤੀਆਂ ਨਾ, ਉਹਨੇ
ਚੱਲ ਨੀ ਆ।
ਕੋਈ ਗੱਲ ਨਹੀਂ, ਉਹਨੂੰ ਕਹੋ ਨਾ, ਤੂੰ ਕਿੱਦਾਂ ਬੋਲਦੀ, ਤੈਨੂੰ ਨਹੀਂ ਅਕਲ
ਸਾਰੀਆਂ ਮੇਰੇ ਚੋਂ ਕੱਢਣੀਆਂ ਹੁਣ, ਵੇਖਿਓ।
ਤੇ ਤੇਰੀ ਜ਼ਬਾਨ ਹੈ ਨੀ ਮੂੰਹ 'ਚ, ਘਰ ਤੇ ਬੜਾ ਟਾਉਂ ਟਾਉਂ ਕਰਦੀ ਸੀ।
ਹੈਗੀ? ਹਾਂ। ਹਾਂ।
ਐਵੇਂ ਟਰਕੀ ਜਾਣ ਡਈ ਉੱਤੋਂ। ਚਲਾ ਨੀ।
ਚਲੋ।
ਇਹਨਾਂ ਨੇ ਭੂਏ ਚੜਾਈ।
ਪਰ ਆ ਮੈਂ ਕਰ ਲੈਂਦੀ ਹਾਂ।
ਮੈਂ ਕਰਦੀ ਦੀਦੀ, ਮੈਂ ਕਰ ਲੈਣੀ ਆ।
ਮੈਂ ਕਿਹਾ ਛੱਡ ਦੋ, ਮੈਂ ਨਾ ਬੋਲਣਾ ਨਹੀਂ ਸੀ ਕੁਛ ਵੀ। ਤੁਹਾਡੀ ਭੈਣ ਆ ਨਾ, ਕਿੰਨੀ ਜੀ ਜੀ ਕੀਤੀ, ਤੇ ਉਹਦੀ ਨੂੰਹ ਕਿੰਨੀ ਬਕਵਾਸ ਕਰਦੀ। ਆ ਮੁੰਡਾ ਲੱਭਿਆ, ਸ਼ਕਲ ਵੇਖੀ ਹੈ, ਹਾਈਟ ਵੇਖੀ? ਮੈਂ ਉਹਨੂੰ ਖਲੋਤਿਆਂ ਵੀ ਵੇਖ ਲਿਆ, ਪੂਰਾ ਬਰਾਬਰ ਆਉਂਦੇ ਆ।
ਦੀਦੀ।
ਉਹ ਬੰਦਾ ਹੋਵੇ ਜਨਾਨੀ ਤੋਂ ਥੋੜਾ ਉੱਚਾ ਹੋਵੇ, ਕਿਤੇ ਸੋਹਣਾ ਸੁਨੱਖਾ ਹੋਵੇ, ਗੱਲ ਕਰ। ਇਹਨੂੰ ਪੁੱਛ ਲਓ। ਉਹ ਤੂੰ ਮੇਰੇ ਨਾਲ ਵਿਆਹ ਕਰਨਾ, ਤੂੰ ਤਾਂ ਮੇਰੇ ਨਾਲ ਗੱਲ ਕਰ, ਤੂੰ ਪੁੱਛ। ਜੇ ਇਹਨਾਂ ਨੂੰ ਪਸੰਦ ਹੈ ਤੇ ਮੈਂ ਵੀ ਇਹਨਾਂ ਨੂੰ ਪਸੰਦ ਕਰਦਾ। ਸਿੱਧਾ ਹੀ ਕਹੋ, ਇਹਨਾਂ ਨੂੰ ਪਤਾ ਹੋਵੇ, ਜਿਵੇਂ ਤੁਸੀਂ ਕਹੋ। ਚਮਚਾਗਿਰੀ ਕਰਨ ਵਾਲਾ ਬੰਦਾ ਲੱਭਦਾ ਜੇ ਮੇਰੇ ਵਾਸਤੇ ਹੈ? ਮੈਂ ਕਦੀ ਕਿਸੇ ਦੀ ਚਮਚਾਗਿਰੀ ਨਾ ਕਰਾਂ। ਨਾ ਤੁਹਾਨੂੰ ਮੈਂ ਕਿਹਾ ਸੀ ਮੈਂ ਦਿੱਲੀ ਵਰਗੇ ਸ਼ਹਿਰ 'ਚ ਤੇ ਪੈਸੇ ਨਹੀਂ ਜਾਣਾ।
ਦੀਦੀ।
ਭਾਬੀ, ਤੈਨੂੰ ਮੈਂ ਨਹੀਂ ਚੰਗੀ ਲੱਗਦੀ? ਮੈਨੂੰ ਤੂੰ ਇਹ ਦੱਸ ਦੇ, ਨਹੀਂ ਚੰਗੀ ਲੱਗਦੀ?
ਨਹੀਂ ਦੀਦੀ, ਤੁਸੀਂ ਬਹੁਤ ਚੰਗੇ ਲੱਗਦੇ। ਚਮਚਾਗਿਰੀ ਕਰਨ ਵਾਲਾ ਮੁੰਡਾ ਤੇ ਸਗੋਂ ਚੰਗਾ ਵਾ, ਤੁਹਾਡੀ ਗੱਲ ਮੰਨਿਆ ਕਰੂਗਾ। ਤੁਸੀਂ ਤੇ ਐਵੇਂ ਠੁਕਰਾਤਾ।
ਮੇਰੀ ਕਿਉਂ ਮੰਨੇਗਾ? ਉਹ ਤਾਂ ਉਹਨਾਂ ਨੂੰ ਪੁੱਛ ਗਿੱਛ ਕਰਨ ਦਿਆ ਸੀ।
ਇੱਥੋਂ ਪਤਾ ਲੱਗਦਾ ਨਾ ਮੁੰਡਾ ਕਿੰਨਾ ਨਰਮ ਦਿਲ ਦਾ ਹੈਗਾ ਵਾ, ਨਰਮ ਸੁਭਾਅ ਦਾ ਹੈਗਾ ਵਾ, ਹਰ ਕਿਸੇ ਦੀ ਗੱਲ ਮੰਨਣ ਵਾਲਾ ਵਾ। ਤੇ ਉਹਨੇ ਤੁਹਾਡੀ ਵੀ ਮੰਨਿਆ ਕਰਨੀ ਸੀ।
ਉਹ ਨਹੀਂ,
ਉਹਨੇ ਤੁਹਾਨੂੰ ਮੈਂ ਕਿਹਾ ਸੀ ਨਾ, ਹਫ਼ਤੇ 'ਚ 2-3 ਦਿਨ ਤੁਹਾਨੂੰ ਭੇਜ ਦਿਆ ਕਰਨਾ ਸੀ। ਹੁਣ ਮੈਂ ਗੱਲ ਕੀਤੀ ਸੀ, ਉਹ ਮੰਨਿਆ ਸੀ।
ਰਹਿਣ ਦੋ। ਮੈਂ ਕਿਹਾ ਨਾ, ਬੰਦੇ ਦੀ ਸ਼ਕਲ ਵੇਖ ਕੇ ਮੈਂ ਦੱਸ ਦਵਾਂ, ਤੁਹਾਡੇ ਨਾਲੋਂ ਜ਼ਿਆਦਾ ਚੀਜ਼ਾਂ ਨੂੰ ਵੇਖ ਚੁੱਕੀ ਆ। ਤੁਹਾਡਾ ਰਿਸ਼ਤਾ ਵੀ ਆਪਣੇ ਹੱਥੀਂ ਲਿਆਈ। ਤੁਸੀਂ ਵੇਖੋ ਕਿੰਨੇ ਚੰਗੇ ਹੋ, ਤੇ ਉਹ ਵੇਖੋ ਸੇਵਕ ਆਪਣੇ ਮੂੰਹ ਚੁੱਕ ਕੇ ਲੈ ਆਇਆ। ਜਿੱਦਾਂ ਲੈ ਮੈਂ ਉੱਧਰ ਹੀ ਕਹਿਤਾ ਸੀ ਜਿਹੋ ਜਿਹੀ ਵੀ ਹੈ, ਨਿਕਲੀ ਨਾ ਉਹੋ ਜੀ। ਫਰਕ ਹੈ ਨਾ, ਮੇਰੀ ਨਜ਼ਰ ਜਿਹੜੀ ਨਾ ਨਜ਼ਰ, ਉਹ ਬੰਦੇ ਨੂੰ ਪਛਾਣਦੀ ਹੈ।
ਮੈਂ ਏਦਾਂ ਦਾ ਮੁੰਡਾ ਨਹੀਂ ਲੈਣਾ।
ਚਲੋ।
ਗੋਰਾ ਚਿੱਟਾ ਹੋਵੇ, ਮੂੰਹ ਤੇ ਲਾਲੀਆਂ ਭਖਦੀਆਂ ਹੋਣ, ਨਾਲ ਪੱਗ ਵੀ ਬੰਨੇ ਤੇ ਕਦੀ ਕਦੀ ਵਾਲ ਕਟਿੰਗ ਵੀ ਹੋਣ, ਥੋੜਾ ਜਿਹਾ ਜਵਾਨ ਹੋਵੇ, ਸੋਹਣਾ ਇੰਨਾ ਹੋਵੇ ਕਿ ਦੂਰੋਂ ਖਲੋਤਾ ਜਿਵੇਂ ਸੂਰਜ ਚਮਕਦਾ ਹੋਵੇ। ਏਦਾਂ ਦਾ ਲੈਣਾ ਜੇ ਮੈਂ ਮੁੰਡਾ, ਲੱਭ ਕੇ ਦਿਓ ਫਿਰ ਮੈਨੂੰ ਜੇ ਪਿਆਰ ਕਰਦੇ ਹੋ ਤੇ। ਸਮਝ ਆਈ ਗੱਲ? ਜਦੋਂ ਆਵੇ ਨਾ ਗੱਡੀ ਚੋਂ ਨਿਕਲੇ, ਲੱਗੀ ਐਨਕ ਹੋਵੇ, ਖੜ ਖੜ ਕੇ ਵੇਖਣ, ਅੰਜੂ ਦਾ ਘਰ ਵਾਲਾ ਵੈ, ਇਹਨਾਂ ਦੇ ਘਰ ਦਾ ਜਵਾਈ ਹੈ। ਏਦਾਂ ਦਾ ਚਾਹੀਦਾ ਮੈਨੂੰ ਮੁੰਡਾ।
ਚਲੋ ਜੇ ਤੁਹਾਨੂੰ ਪਸੰਦ ਨਹੀਂ, ਤੁਸੀਂ ਚੁੱਪ ਕਰਕੇ ਮੈਨੂੰ ਕਹਿ ਦਿੰਦੇ ਕਿ ਭਾਬੀ ਨਹੀਂ ਪਸੰਦ, ਤੇ ਉਹਨਾਂ ਦੀ ਗੱਲ ਨਾ ਬੇਇੱਜ਼ਤੀ ਕਰਦੇ।
ਦੋ ਤਿੰਨ ਵਾਰੀ ਮੈਂ ਇੰਜ ਇੰਜ ਕੀਤਾ ਤੇ ਸਮਝ ਜਾਂਦੇ, ਉਹ ਵਿੱਚ ਟੰਗ ਅੜਾਂਦੀ ਤੁਹਾਡੀ।
ਚਲੋ।
ਭੈਣ ਦੀ ਨੂੰਹ।
ਮੇਰੀ ਗਲਤੀ ਤੇ ਮੇਰੀ ਭੈਣ ਦੀ ਗਲਤੀ, ਤੁਸੀਂ ਹਰ ਵਾਰੀ ਮੇਰੀ ਗਲਤੀ ਮਨਾ ਹੀ ਲੈਂਦੇ ਆ ਤੇ ਅੱਜ ਵੀ ਮੈਂ ਮੰਨ ਲੈਂਦੀ।
ਚਲੋ, ਮਾਫ ਕੀਤਾ। ਬਣਾਓ ਫਿਰ ਰੋਟੀ ਖਾਈਏ, ਉਹ ਤਾਂ ਖਾ ਕੇ ਗਈਆਂ ਨੇ। ਮੈਂ ਚੱਲਾਂ?
ਜਾਓ, ਸਬਜ਼ੀ ਬਣੀ, ਆਟਾ ਫੁਲਕੇ ਲਾਉਂਦੀ ਮੈਂ।
ਠੀਕ ਹੈ।
ਪਤਾ ਨਹੀਂ ਕਿਹੜਾ ਦਿਨ ਕਿਹੜੀ ਘੜੀ ਹੋਊਗੀ ਜਦੋਂ ਇਹ ਸਾਡੇ ਗਲੋਂ ਲੱਥੂਗੀ। ਪਤਾ ਨਹੀਂ ਕਿਹੜਾ ਹੂਰ ਪਰਾ ਚਾਹੀਦਾ ਇਹਨੂੰ। ਕੋਈ ਨਹੀਂ ਇਹਨੂੰ ਨੱਕ ਤੇ ਚੜਦਾ। ਜੇ ਬਾਹਰ ਵਾਲਾ ਤੇ ਮੈਨੂੰ ਬਾਹਰ ਕੱਢਣ ਨੂੰ ਤਿਆਰ ਹੈ, ਜੇ ਸ਼ਹਿਰੋਂ ਬਾਹਰ ਤੇ ਉਹ ਵੀ, ਜੇ ਲੋਕਲ ਤੇ ਕਹਿੰਦੇ ਲੈ ਮੈਨੂੰ ਕੋਈ ਆਉਣ ਦਾ ਮਜ਼ਾ ਨਹੀਂ ਆਇਆ ਕਰਨਾ, ਮੈਂ ਤੇ ਇਦਾਂ ਹੀ ਆ ਜਾਇਆ ਕਰਨਾ। ਇੰਜ ਇਹਨਾਂ ਦੇ ਤੇ ਨਖਰੇ ਨਹੀਂ ਮੁੱਕਦੇ, ਪਤਾ ਨਹੀਂ ਕੀ ਚਾਹੀਦਾ ਇਹਨਾਂ ਨੂੰ। ਜਿੰਨਾ ਇਹਨਾਂ ਨੇ ਸਾਡਾ ਜੀਣਾ ਹਰਾਮ ਕੀਤਾ ਨਾ, ਇਹਨਾਂ ਨੂੰ ਮੁੰਡਾ ਇਹੋ ਜਿਹਾ ਮਿਲਣਾ, ਇਹੋ ਜਿਹਾ ਮਿਲਣਾ ਜਿਹੜਾ ਇਹਨਾਂ ਦੀ ਜ਼ਿੰਦਗੀ ਹਰਾਮ ਕਰਕੇ ਰੱਖ ਦੇਵੇ। ਮਗਰ ਅਸੀਂ ਵੀ ਨਹੀਂ ਜਾਇਆ ਕਰਨਾ। ਇੱਕ ਸੇਵਕ ਵੀ ਨਾ ਮੈਨੂੰ ਗੁੱਸਾ ਚੜਨ ਦਿਆ ਤੇ ਕਹਿੰਦਾ ਸੀ ਕਿ ਮੈਂ ਰਿਸ਼ਤਾ ਲਿਆ ਤੇ ਦੋਸਤਾਂ ਨਾਲ ਚੱਲ ਗਿਆ ਘੁੰਮਣ। ਆਂਦਾ ਨਾ ਰਾਤੀ ਨੇ ਵਾਪਸ ਆ ਜਾਣਾ ਰਾਤੀ ਤੇ ਕਰਦੀ ਇਹਦੇ ਨਾਲ ਗੱਲ ਵੀ ਇਹਨੂੰ ਤੋਰੋ ਡੋਲੇ ਨੂੰ।
ਮੈਂ ਹਾਂ ਕਹਿਣੀ ਕਿ ਨਾ ਕਹਿਣੀ ਤਾਂ।
ਇਹ ਨਹੀਂ ਮੇਰੇ ਕੋਲ ਜਰਿਆ ਜਾਂਦਾ।
ਇਹ ਨਾ ਕਰੋ, ਉਹ ਮੁੰਡੇ ਨੂੰ ਪਹਿਲੇ ਸ਼ੋਅ ਕਰਨਾ ਕੋਈ ਰੋਬਾ।
ਹੋਣ ਕੀ ਦਿਆ ਹੈ ਬੇਵਕੂਫ?
ਜੀ ਬੜੀ ਸਵਾਦ ਹੈ।
ਪਾਗਲ ਹੈਗੀ ਆ ਤੂੰ।
ਪੀਪਣੀ ਹੁੰਦੀ, ਮੈਂ ਲੀਚੀ।
ਪੀਪਨੀ, ਲੀਚੀ। ਚਲੋ।
ਮੇਰੀ ਗੱਲ ਸੁਣੋ, ਤੁਸੀਂ ਦਵਾਈ ਤੇ ਲੈਣ ਚੱਲ ਚੱਲੇ ਜੇ ਤੇ ਉਹ ਗੁੱਸੇ ਤੇ ਨਾ ਹੋਣਗੇ?
ਉਹਨੇ ਕੱਲ ਹੀ ਗੁੱਸੇ ਹੋਣਾ।
ਮੈਨੂੰ ਗੁੱਸਾ।
ਹਰਪ੍ਰੀਤ ਵਾਸਤੇ ਪ੍ਰਾਪਰਟੀ ਵੇਚਣ ਆਏ ਆ, ਪਰ ਚਾਚੇ ਨੂੰ ਫਿਕਰ ਪਈ ਹੈ ਫੇਰ ਕੋਈ ਚੀਜ਼ ਦੀ। ਕਾਹਦੀ?
ਬਾਰਡਰ ਜਾਣਾ।
ਮੈਂ ਵੀ ਜਾਣਾ ਜੇ ਚਾਚੇ ਨਾਲ।
ਹੈਂ?
ਮੈਂ ਵੀ ਜਾਣਾ ਚਾਚੇ ਨਾਲ।
ਚਾਚੇ ਨਾਲ ਜਾਣਾ?
ਤਿਆਰ ਸ਼ਿਆਰ ਹੋ ਕੇ ਵੇਖ।
ਤੈਨੂੰ ਤਾਂ ਚਪੇੜਾਂ ਪੈਣੀਆਂ, ਤੈਨੂੰ ਪਤਾ ਟ੍ਰਿਪਲ ਸਟੋਰੀਆਂ ਚੱਲਣੀਆਂ ਤੇਰੀਆਂ।
ਚਾਚਾ ਚਪੇੜਾਂ ਵਾ।
ਚਾਚਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਕੀ ਹਾਲ ਚਾਲ ਤੁਹਾਡਾ? ਅੱਜ ਬਾਰਿਸ਼ ਰੁਕਣ ਨਹੀਂ ਡਈ ਹੈ ਨਾ ਭਾਜੀ? ਬਾਰਿਸ਼ ਕਿੰਨੀ ਹੋਣ ਡਈ ਹੈ?
ਪੁਤਲਾ ਦਬਾਉਂਦੇ ਆ ਉਹ ਉਹਦੇ ਥੱਲੇ, ਥੜੇ ਦੇ ਥੱਲੇ, ਬਾਰਿਸ਼ ਰੁਕੂਗੀ। ਯਾਰ, ਹੁਣ ਬਾਰਡਰ ਜਾਣਾ ਯਾਰ।
ਭਾਜੀ ਨਹੀਂ ਕਹਿੰਦੇ ਮੈਂ ਬਾਰਡਰ ਜਾਣਾ। ਮੈਂ ਕਿਹਾ ਬਾਰਡਰ ਜਾ ਕੇ ਕੀ ਕਰਨਾ, ਉੱਥੇ ਗੋਲੀਆਂ ਚੱਲ ਜਾਣੀਆਂ ਜੇ, ਮੁੜ ਕੇ ਭੱਜਣ ਦਾ ਤੁਹਾਨੂੰ ਰਾਹ ਨਹੀਂ ਮਿਲਣਾ ਹੈਗਾ।
ਰਾਹ ਲੈਣਾ ਵੀ ਕਿਉਂ? ਜਿੱਥੇ ਸਾਰੀ ਦੁਨੀਆ ਮਰੂਗੀ, ਉੱਥੇ ਪਾਣੀ ਮਰਿਆ ਜਾਂਦਾ।
ਹਾਏ ਹਾਏ ਭਾਈ, ਇਹ ਜ਼ਿੰਦਗੀ ਇੰਨੀ ਕੁ ਕੀਮਤੀ ਹੈਗੀ ਹੈ ਕਿ ਇਹਨੂੰ ਜੀਓ ਸਵਾਦ ਨਾਲ, ਇੰਜੋਏ ਕਰੋ। ਤੁਸੀਂ ਮਰਨ ਦੇ ਗੱਲਾਂ ਸੋਚਦੇ ਫਿਰਦੇ ਹੋ।
ਭੈਣੇ, ਉੱਥੇ ਮਰਨ ਦਾ ਜੰਨਤ ਮਿਲਦੀ ਆ।
ਹਾਏ, ਤੁਹਾਡੀ ਭਲਾ ਹੋ ਜਾਏ।
ਮੈਨੂੰ ਨਹੀਂ ਪਤਾ ਕਿਹੜੀ ਜੰਨਤ ਮਿਲਦੀ ਹੈ ਬਾਰਡਰ ਤੇ ਮਰਨ ਨਾਲ, ਇਹ ਤੇ ਇਹਨਾਂ ਨੂੰ ਪਤਾ ਹੋਵੇ ਭਾਜੀ ਉਹਨਾਂ ਨੂੰ। ਜਦੋਂ ਦੇ ਆਏ ਸ਼ੂਟਿੰਗ 'ਚ ਨਹੀਂ ਧਿਆਨ, ਮੈਂ ਬਾਰਡਰ ਜਾਣਾ, ਮੈਂ ਬਾਰਡਰ ਜਾਣਾ, ਮੈਂ ਬਾਰਡਰ ਜਾਣਾ, ਬਸ। ਉਹ ਕੈਮਰਾ ਕੁਮਰਾ ਪਿਆ ਸਾਰਾ ਕੁਝ। ਸੇਵਕ ਭਾਜੀ ਹੁਣੀ ਪਤਾ ਨਹੀਂ ਕਿੱਧਰ ਗਏ ਨੇ।
ਜ਼ਰੂਰੀ ਕੰਮ।
ਮੈਂ
ਜ਼ਰੂਰੀ ਕੰਮ ਗਿਆ।
ਖਾਲੀ ਕੱਪ ਲੈ ਕੇ ਬੈਠੀ ਕਿ ਸ਼ੂਟਿੰਗ ਸ਼ੁਰੂ ਕਰਨ। ਉਹ ਮੇਰੀ ਜੁਐਲਰੀ ਵਿਦ ਵਿੱਚ ਪੇਪਰ ਪ੍ਰਾਪਰਟੀ ਦੇ ਕਿ ਨਵ ਸ਼ੰਮੀ ਦੇ ਵਿੱਚ ਹਰਪ੍ਰੀਤ ਨੇ ਮੇਰੇ ਕੋਲ ਪੂਰੀ ਜਾਇਦਾਦ ਮੰਗ ਲਈ, 30 ਲੱਖ ਰੁਪਇਆ ਮੰਗ ਲਿਆ। ਭਾਜੀ 30 ਲੱਖ ਹੈਗਾ ਵੈਸੇ ਤੁਹਾਡੇ ਕੋਲ?
ਹਾਂ ਹਾਂ, ਕਮਲੀਏ ਤੇ ਐਸੇ ਜਾਨ ਹਜੇ 30 ਲੱਖ ਕੀ ਚੀਜ਼। ਉਹ ਫੋਨ ਆ ਗਿਆ ਇਹਦਾ, ਉਹ ਫਸ ਗਿਆ ਕਿਤੇ। ਹੈਲੋ ਹੈਲੋ, ਹਾਂ, ਉਹ ਫਸ ਗਿਆ।
ਸੇਵਕ ਦਾ ਫੋਨ ਆ ਗਿਆ। ਤੁਹਾਡੀ ਭਲੀ ਹੋ ਜੇ। ਸੇਵਕ ਬਾਥਰੂਮ ਦੇ ਵਿੱਚ ਫਸ ਗਿਆ, ਭਾਜੀ ਬਾਹਰੋਂ ਕੁੰਡੀ ਖੋਲਣ ਗਏ, ਲੱਗਦਾ ਕਿਸੇ ਨੇ ਕੁੰਡੀ ਲਾਤੀ ਹੈ। ਮੈਂ ਸੇਵਕ ਨੂੰ ਏਦਾਂ ਹੀ ਹੋਣਾ ਚਾਹੀਦਾ ਵੈ। ਕੀ ਹੋਇਆ ਵੈ?
ਅੰਦਰ ਬੂਹਾ ਲੋਕ ਹੋ ਗਿਆ ਸੀ।
ਓ ਵੈਰੀ ਗੁੱਡ ਭਾਈ, ਇਹਨੂੰ ਇੱਥੇ ਹੀ ਰਹਿਣ ਦੇਣਾ ਸੀ ਵੈਸੇ ਤੁਸੀਂ।
ਤੇ ਵੀਡੀਓ ਕਿੰਨੇ ਬਣਾਉਣੀ ਸੀ?
ਕੋਈ ਗੱਲ ਨਹੀਂ, ਆਪਾਂ ਉੱਥੇ ਸਟੈਂਡ ਲਗਾ ਕੇ ਤੇ ਆਰਾਮ ਨਾਲ ਵੀਡੀਓ ਬਣਾ ਲੈਣੀ ਸੀ। ਸੇਵਕ ਕਿੱਥੇ ਲੋਕ ਹੋ ਗਿਆ ਸੀ?
ਉਹ ਸਾਲਾ ਬੂਹਾ ਫਸ ਗਿਆ, ਉੱਤੋਂ ਘੰਟਾ ਹੋ ਗਿਆ ਐ ਜ਼ੋਰ ਲਾਉਂਦਾ, ਉਹ ਖੁੱਲਾ ਹੀ ਨਹੀਂ।
ਥੋੜੀ ਦੇਰ ਹੋ ਰਿਹਾ ਇਹਨਾਂ ਲੋਕ ਨਹੀਂ ਲੋਕ ਹੋ ਜਾਣੇ ਤੂੰ।
ਬਹੁਤ ਵਧੀਆ ਹੈ। ਸੇਵਕ ਨੇ ਨਵੀਂ ਸੋਨੇ ਦੀ ਚੈਨ ਬਣਵਾਈ ਹੈ। ਸੇਵਕ ਦਿਖਾ। ਸੇਵਕ ਦੀ ਤਰੱਕੀ ਹੋ ਗਈ ਹੈ ਨਾ।
ਪੈਸਾ ਬਹੁਤ ਹੈ ਭੂਆ।
ਨਹੀਂ, ਵਾਲੀਆਂ ਨਹੀਂ ਹੈ, ਵਾਲੀਆਂ ਚਾਂਦੀ ਦੀਆਂ। ਤੂੰ ਕਿਹਾ ਮੈਂ ਪਾਲਿਸ਼ ਕਰਾਈ ਹੈ, ਚੈਨ ਸੋਨੇ ਦੀ ਪਾਈ ਹੈ। ਅਸਲੀਅਤ ਬੋਲਿਆ ਕਰ, ਅਸਲੀਅਤ ਬੋਲਿਆ ਕਰ।
ਉਹ ਵੀ ਵਲੋਗ ਚ।
ਵਲੋਗ 'ਚ ਵੀ ਸੱਚ ਬੋਲਣਾ ਪੈਂਦਾ, ਸਾਡਾ ਪਰਿਵਾਰ ਹੈ YouTube ਦਾ। ਚਲੋ ਜੀ, ਅਸੀਂ ਕਰ ਲਾਂਗੇ ਸ਼ੂਟਿੰਗ। ਚੱਲ ਸੇਵਕ ਸ਼ੁਰੂ ਕਰ, ਕੈਮਰਾ ਫੜ। ਮੈਂ T2 ਲਗਾਇਆ। ਸਾਡੇ ਮਾਈਕ ਦਾ ਨਾਮ ਹੈਗਾ ਵਾ T2। ਕੀ ਨਾਮ ਹੈ?
C2 T2।
C2 ਨਹੀਂ, T2।
T2।
Hello T2।
ਉਹ ਭਰਾ C2 ਉਹ ਹੁੰਦਾ ਜੇ।
ਪਤਾ ਮੈਨੂੰ।
ਮੈਂ ਮਤਲਬ ਇਹਦੇ 'ਚ ਨਹੀਂ ਦੱਸ ਸਕਦੀ C2 ਕੌਣ ਹੁੰਦਾ ਹੈ,
ਨਹੀਂ ਨਹੀਂ, ਤੁਸੀਂ ਰਹਿਣ ਦਿਓ, ਤੁਸੀਂ ਨਾ ਦੱਸੋ।
ਸਟੂਲਾ।
ਮੈਨੂੰ ਕੋਈ ਜ਼ਰੂਰਤ ਨਹੀਂ ਦੱਸਣ ਦੀ,
ਸਟੂਲਾ।
ਲਾ।
ਠੀਕ ਹੈ। ਸੋ ਸਾਡੇ ਛੋਟੇ ਜਿਹੇ ਮਾਈਕ ਦਾ ਨਾਮ ਅਸੀਂ T2 ਰੱਖਿਆ ਹੈ ਤੇ ਸੇਵਕ ਹਜੇ ਤੱਕ ਬਦਤਮੀਜ਼ੀ 'ਚ ਲੱਗਾ ਹੋਇਆ ਵਾ।
ਸਟੂਲਾ ਹੁੰਦਾ।
ਸ਼ਮੀ ਮੈਡਮ ਪਲੀਜ਼ ਧਿਆਨ ਦੇਣਾ, ਤੁਹਾਡੀ ਕੀਮੋ ਚੱਲਦੀ ਪਈ ਹੈ ਤੇ ਮੈਨੂੰ ਇੱਥੇ ਤੰਗ ਕੀਤਾ ਜਾ ਰਿਹਾ, ਭਰਪੂਰ ਤੰਗ ਕੀਤਾ ਜਾ ਰਿਹਾ।
ਕੌਣ? ਮੈਂ ਤਿਆਰ ਆ, ਵੀਡੀਓ ਸ਼ੁਰੂ ਕਰੋ, ਮੈਂ ਨਹੀਂ ਕੁਛ ਕਿਹਾ।
ਸ਼ਮੀ ਮੈਡਮ ਧਿਆਨ ਦਿਓ ਇਹਨਾਂ ਵੱਲ, ਫੋਨ ਕਿਹਨੇ ਫੜਿਆ ਵੇਖੋ ਵੀਡੀਓ ਬਣਾਉਂਦੇ।
ਮੈਂ ਭਾਈ ਨੂੰ 5-7 ਵਾਰੀ ਤਾਂ ਦੇ ਦਿੱਤੇ ਨੇ।
ਨਾਲੇ ਮੇਰੀ ਦੀਦੀ ਸ਼ਮੀ ਦੀਦੀ ਧਿਆਨ ਨਾਲ ਦੇਖੋ ਫੋਨ ਕਿਹਨੇ ਫੜਿਆ।
ਚਲੋ ਠੀਕ ਹੈ, ਸ਼ੁਰੂ ਕਰੀਏ ਫਿਰ।